ਬੀਜੀਪੀ ਪੰਜਾਬ ਡੀਆਈਜੀ ਬਾਰਡਰ ਇਸ ਦੇ ਦੇਸ਼ਾ ਨਿਰਦੇਸ਼ਾ ਹੈ ਬਟਾਲਾ ਪੁਲਿਸ ਨੂੰ ਉਦੋਂ ਵੱਡੀ ਸਫਲਤਾ ਪ੍ਰਾਪਤ ਹੋਈ ਜਦੋਂ ਅਸੀਂ ਇੱਕ ਆਈਐਸਆਈ ਬੈਟ دہشت ਗਰਦਾਨਾ ਤਨਜ਼ੀਮ ਬੀਕੇਆਈ ਦੇ ਛੇ ਆਪਰੇਟਿਵਜ਼ ਕਾਬੂ ਕਰ ਲਏ ਇਹ ਜਿਹੜਾ ਮੋਡਿਊਲ ਚੱਲ ਰਿਹਾ ਸੀਗਾ ਇਹ ਇੱਕ ਫੋਰਨ ਬੇਸਡ ਐਂਟੀਟੀ ਮਨੂ ਭਗਵਾਨ ਚਲਾ ਰਾ ਸੀਗਾ ਤਾਂ ਇਹਦੇ ਵਿੱਚ ਇਹ ਸ਼ੁਰੂ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਪਿੱਛੇ ਪੰਜਾਬ ਪੁਲਿਸ ਸੈਂਟਰਲ ਏਜੰਸੀਜ਼ اور ਯੂਐਸ FBI ਦੇ ਕੋਆਰਡੀਨੇਸ਼ਨ ਰਾਹੀਂ ਇੱਕ ਹੈਪੀ ਪੁਸ਼ਿਆ ਨਾਮ ਦਾ ਇੱਕ ਬੀਕੇਆਈ ਟੈਰਰਿਸਟ ਯੂਐਸ ਤੋਂ ਫੜਿਆ ਗਿਆ ਤਾਂ ਉਹਨੇ ਕਾਫੀ ਸਾਰੀ ਵਾਰਦਾਤਾਂ ਪੰਜਾਬ ਦੇ ਵਿੱਚ ਕਰਾਈਆਂ ਸੀਗੀਆਂ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਜਿਹੜਾ ਵੈਕਿਊਮ ਕ੍ਰੀਏਟ ਹੋਇਆ ਪੰਜਾਬ ਦੇ ਵਿੱਚ ਉਸ ਸੀਜ਼ ਨੂੰ ਫਿਲ ਕਰਨ ਲਈ ਬੀਕੇਆਈ ਨੂੰ ਮਨੂ ਅਗਵਾਨ ਨੂੰ ਅੱਗੇ ਕਰਤਾ ਕਿ ਤੁਸੀਂ ਉਹਦੀ ਥਾਂ ਲੈ ਲਓ ਤਾਂ ਇਹਦੇ ਵਿੱਚ ਇਹਨੇ ਪਿੱਛੇ ਵੀ ਕੁਝ ਵਾਰਦਾਤਾਂ ਕਰਾਈਆਂ ਸੀਗੀਆਂ ਤਾਂ ਇਹ ਜਿਹੜੀ ਸਾਡੀ ਵਾਰਦਾਤ ਹੈਗੀ ਉਹਦੇ ਬਾਰੇ ਮੈਂ ਬਰੀਫ ਕਰਨਾ ਚਾਹਾਂਗਾ ਇਹ 16 ਮਈ ਨੂੰ ਰਾਤ ਕਰੀਬਨ ਸਾਡੇ 10 ਵਜੇ ਇੱਕ ਇਨਸੀਡੈਂਟ ਹੁੰਦਾ ਹੈ ਇੱਕ ਗ੍ਰੇਨੇਡ ਸੁੱਟਿਆ ਜਾਂਦਾ ਹੈ ਇੱਕ ਲਿਕਰ ਵੈਂਡ ਦੇ ਬਾਹਰ ਫੋਕਲ ਪੁਆਇੰਟ ਏਰੀਆ ਜਿਹੜਾ ਹੈਗਾ ਤਾਂ ਇਹਦੀ ਇਨਫਾਰਮੇਸ਼ਨ ਸਵੇਰ ਤੱਕ ਪੁਲਿਸ ਨੂੰ ਨਹੀਂ ਮਿਲਦੀ ਹੈ ਬਟ ਇਵੈਨਚੁਅਲੀ ਜਦੋਂ ਪੁਲਸ ਤੱਕ ਇਨਫਾਰਮੇਸ਼ਨ ਪਹੁੰਚਦੀ ਹੈ ਇਹਦੇ ਵਿੱਚ ਪਰਚਾ ਦਰਜ ਹੁੰਦਾ ਹੈ Uh, इधर विच टीम्स बन दया uh, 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 है एसपी डी इधर विच डीएसपी सिटी है कि ने संजीव कुमार एंड जरी टेक्निकल टीम लेड uh, बाय uh, इंस्पेक्टर सुखराज एसएचओ एच लाइन ये टीम्स बना के असी ह्यूमन इंट एंड टेक्निकल इंट के उत्ते वर्कआउट करना स्टार्ट करता एंड आई एम वेरी हैप्पी टू शेयर दैट विद इन रिकॉर्ड टाइम ये जरा केस है ट्रेस uh, कर लिया ਅਨੇ ਦੇ ਵਿੱਚ 6 ਬੰਦੇ ਅਸੀਂ ਕਾਬੂ ਕਰ ਲਏ। ਸੋ ਜਿਹੜੇ ਦੋਸ਼ੀ ਇਹਦੇ ਵਿੱਚ ਫੜੇ ਗਏ ਇਹਦੇ ਵਿੱਚ ਇੱਕ ਜਤਿੰਨ ਕੁਮਾਰ ਰੋਹਨ ਹੈ। ਇਹ ਸ਼ੁਕਰਪੁਰੇ ਦਾ ਹੈ। ਇਹ ਹੀ ਵਾਸ ਦਾ ਮੇਨ ਐਗਜ਼ੀਕਿਊਟਰ ਇਹਨੇ ਉਥੇ ਸ਼ਰਾਬ ਠੇਕੇ ਦੇ ਬਾਹਰ ਗ੍ਰੇਨੇਡ ਸੁੱਟਿਆ ਸੀਗਾ। ਤਾਂ ਇਹ ਹੀ ਇੱਕ ਇਹਦੇ ਵਿੱਚ ਹੋਰ ਇੱਕ ਐਂਟੀਟੀ ਆਂਦੀ ਹੈ। ਮੈਂ ਬਾਅਦ ਤੁਹਾਨੂੰ ਦੱਸਾਂਗਾ ਦੱਸਾਂਗਾ ਮਨਿੰਦਰ ਬਿੱਲਾ। ਉਹ ਇਹਨਾਂ ਨੂੰ ਸਾਰੀ ਡਾਇਰੈਕਸ਼ਨਸ ਦਿੰਦਾ ਸੀਗਾ। ਇਹ ਉਹਦੇ ਟੱਚ ਸੀਗਾ ਤਾਂ ਬਾਕੀ ਜਿਹੜੇ ਮੋਡਿਊਲ ਦੇ ਮੈਂਬਰਸ ਐਨੇ ਰਿਕਰੂਟ ਕਰਤੇ ਉਹਨਾਂ ਨੂੰ ਰੋਪਨ ਕਰਤਾ ਇਸ ਤੋਂ ਇਲਾਵਾ ਇੱਕ ਵਰਜਨਦਰ ਸਿੰਘ ਸਾਜਨ ਹੈ ਤਾਂ ਹੀ ਵਾਸ ਅ ਡਰਾਈਵਰ ਜਦੋਂ ਇਹਨਾਂ ਨੇ ਵਾਰਦਾਤ ਕੀਤੀ ਤਾਂ ਇਹ ਮੋਟਰਸਾਈਕਲ ਚਲਾ ਰਹਾ ਸੀਗਾ ਜਿਹੜੇ ਮੌਕੇ ਤੇ ਗਏ ਸੀਗੇ ਇਸ ਤੋਂ ਇਲਾਵਾ ਬਹੁਤ ਵਧੀਆ ਕੰਮ ਕਰਦੇ ਹੋਏ ਬਟਾਲਾ ਪੁਲਿਸ ਦੀ ਟੀਮ ਨੇ ਨਾਟ ਜਸਟ ਜਿਹੜੇ ਬੰਦਿਆਂ ਨੇ ਗ੍ਰੇਨੇਡ ਛੁਟਿਆ ਸੀਗਾ ਉਹਨਾਂ ਨੂੰ ਫੜਿਆ ਬਲਕਿ ਇਹਦੇ ਵਿੱਚ ਜਿਹੜਾ ਲੌਜਿਸਟਿਕਲ ਮੋਡਿਊਲ ਹੈ ਤਾਂ ਉਹਦੇ ਵਿੱਚ ਵੀ ਦੋ ਬੰਦੇ ਸੀ ਕਾਬੂ ਕਰ ਲਏ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜਾ ਗ੍ਰੇਨੇਡ ਹੈ ਅੰਮ੍ਰਿਤਸਰ ਏਰੀਆ ਤੋਂ ਚੁੱਕਿਆ ਸੀਗਾ ਇਸੀ ਇੱਕ ਖਾਸ ਜਗ੍ਹਾ ਤੋਂ ਤਾਂ ਉਹਦੇ ਵਿੱਚ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਗ੍ਰੇਨੇਡ ਚੁੱਕਿਆ ਸੀਗਾ ਉਹਨਾਂ ਦਾ ਇੱਕ ਦਾ ਨਾਮ ਹੈ ਰਾਹੁਲ ਇੱਕ ਅਬਰਾਹਮ ਐਂਡ ਰੋਹਿਤ ਔਰ ਇੱਕ ਸੋਹਿਤ ਸਨਾਫ ਮੇਜਰ ਸਿੰਘ ਹੈ ਇੱਕ ਸ਼ੁਕਰਪੁਰੇ ਦਾ ਇੱਕ ਕਿਲਾ ਦੇਸਾ ਸਿੰਘ ਦਾ ਹੈ ਇਹ ਦੋ ਵੀ ਇਹਦੇ ਵਿੱਚ ਗ੍ਰਿਫਤਾਰ ਹੋਏ ਤਾਂ ਫਰਦਰ ਇਸ ਤਫਤੀਸ਼ ਨੂੰ ਹੋਰ ਪ੍ਰੋਫੈਸ਼ਨਲੀ ਕਰਦੇ ਹੋਏ ਈਵਨ ਜਿਹੜਾ ਫਾਈਨੈਂਸ਼ੀਅਲ ਐਂਗਲ ਹੈ ਪੈਸੇ ਦਾ ਆਧਾਨ ਪ੍ਰਦਾਨ ਜਿਹੜਾ ਹੈਗਾ ਉਹ ਵੀ ਇਹਦੇ ਵਿੱਚ ਇੱਕ ਬੰਦਾ ਸੀ ਗ੍ਰਿਫਤਾਰ ਕਰ ਲਿਆ ਉਹਦਾ ਨਾਮ ਹੈ ਰਾਹੁਲ ਮਸੀ ਸਨ ਆਫ ਲਕਟੋ ਮਸੀ ਇਹਦੇ ਖਾਤੇ ਦੇ ਵਿੱਚ ਵਾਰਦਾਤ ਤੋਂ ਪਹਿਲਾਂ ਕੁਝ ਪੈਸੇ ਆਏ ਸੀਗੇ ਉਹਦੀ ਸਾਡੇ ਕੋਲ ਟ੍ਰਾਂਜੈਕਸ਼ਨਸ ਹੈਗੀਆਂ ਰਿਕਾਰਡ ਵੀ ਹੈਗਾ ਅਨ ਜਦੋਂ ਇਹਨਾਂ ਨੇ ਵਾਰਦਾਤ ਕੀਤੀ ਫਿਰ ਇੱਕ ਪੋਸਟ ਇਨਸੀਡੈਂਟ ਹੈ ਇੱਕ ਟ੍ਰਾਂਜੈਕਸ਼ਨ ਹੋਈ ਹੈ ਇਹਨਾਂ ਨੂੰ ਪੈਸੇ ਇਹਨਾਂ ਦੇ ਖਾਤੇ ਦੇ ਵਿੱਚ ਆਏ ਹੈ ਸੋ ਇਹ ਵੀ ਅਸੀਂ ਇਹਦੇ ਵਿੱਚ ਗ੍ਰਿਫਤਾਰ ਕਰ ਲਿਆ ਈਵਨ देयर इज ਵਨ ਸੁਨੀਲ ਕੁਮਾਰ ਸਨ ਆਫ ਸੋਹਣ ਉਹ ਸ਼ੁਕਰਪੁਰੇ ਦਾ ਹੈ ਇਸ ਬੰਦੇ ਨੇ ਇਹਨਾਂ ਨੂੰ ਵਾਰਦਾਤ ਤੋਂ ਬਾਅਦ ਪਨਾ ਦਿੱਤੀ ਤਾਂ ਇਹ ਛਟਾ ਬੰਦਾ ਵੀ ਇਹਦੇ ਚ ਗ੍ਰਿਫਤਾਰ ਕਰ ਲਿਆ ਇਹ ਜਿਹੜਾ ਮੋਡਿਊਲ ਜਿਸ ਤਰ੍ਹਾਂ ਮੈਂ ਸ਼ੁਰੂ ਦੇ ਵਿੱਚ ਕਿਹਾ ਇੱਕ ਮੰਨੂ ਅਗਵਾਨ ਦਾ ਬੰਦਾ ਰਨ ਕਰ ਰਾ ਸੀਗਾ ਪਰ ਇਹਨਾਂ ਦਾ ਜਿਹੜਾ ਹੈਂਡਲਰ ਹੈ ਇੱਕ ਮਨਿੰਦਰ ਬਿੱਲਾ ਹੈ ਇਹ ਦ ਕੋਹੇ ਦਾ ਰਹਿਣ ਵਾਲਾ ਹੈ ਕੁਮਾਨ ਥਾਰੇ ਦੇ ਵਿੱਚ ਪੈਂਦਾ ਹੈ ਇਹਦੀ ਸ਼ਮੂਲੀਅਤ ਕਿਲਾ ਲਾਲ ਸਿੰਘ ਦੇ ਵਿੱਚ ਜਿਹੜਾ ਇਨਸੀਡੈਂਟ ਪਿੱਛੇ ਹੋਇਆ ਸੀਗਾ ਉਹਦੇ ਵਿੱਚ ਵੀ ਆਈ ਸੀਗੀ ਉਹਨਾਂ ਤੇ ਜਿਹੜੀ ਸਾਡੀ ਤਫ਼ਤੀਸ਼ ਹੈ ਇਹਦੇ ਵਿੱਚ ਅਸੀਂ ਜਦੋਂ ਇਹਨਾਂ ਨੂੰ ਪਰਪਸ ਪੁੱਛਿਆ ਇਹਦਾ ਕੀ ਸੀਗਾ ਤਾਂ ਬੇਸਿਕਲੀ ਇਹ ਟੈਰਰ ਫੈਲਾਣਾ ਚਾਹਨੇ ਸੀਗੇ دہشت ਫੈਲਾਣਾ ਚਾਹਨੇ ਸੀਗੇ ਕਿ ਜੇ ਇਹ ਬਲਾਸਟ ਹੋ ਜਾਂਦਾ ਉਥੇ ਮੌਕੇ ਤੇ ਤਾਂ ਇਹ ਫਿਰ ਗਾਂ ਇਹਨਾਂ ਕੋਲੋਂ ਜਿਹੜੇ ਸ਼ਰਾਬ ਦੇ ਠੇਕੇਦਾਰ ਹੈ ਉਹਨਾਂ ਕੋਲੋਂ ਐਕਸਟਰਸ਼ਨ ਕਰਨੀ ਸੀਗੀ ਇਹ ਇਹਨਾਂ ਦੀ ਮਨਸ਼ਾ ਸੀਗੀ ਸੋ ਦੇ ਵਾਂਟਡ ਟੂ ਸਟੋਕ ਟੈਰਰ ਇਹ ਮੇਨ ਇਹਨਾਂ ਦਾ ਮਕਸਦ ਸੀਗਾ ਇਨ ਫੈਕਟ ਇੰਟਰਸਟਿੰਗ ਗੱਲ ਇਹ ਦੇ ਚੀ ਇਹ ਹੈ ਕਿ ਜਦੋਂ ਇਹਨਾਂ ਨੇ ਰਾਤ 10:30 ਵਜੇ ਵਾਰਦਾਤ ਕੀਤੀ ਤਾਂ ਉਹ ਗ੍ਰੇਨੇਡ ਜਿਹੜਾ ਇਹਨਾਂ ਨੇ ਸੁੱਟਿਆ ਸੀਗਾ ਉਹ ਨਹੀਂ ਫਟਿਆ ਤਾਂ ਆਊਟ ਆਫ ਡੈਸਪਰੇਸ਼ਨ ਫਰਸਟ੍ਰੇਸ਼ਨ ਕਿਉਂਕਿ ਪੈਨੀ ਕੋਈ ਕ੍ਰੀਏਟਿਵ ਹੈ ਜਾਂ ਪੁਲਿਸ ਨੂੰ ਵੀ ਪਤਾ ਨਹੀਂ ਲੱਗਿਆ ਇਹਨਾਂ ਨੇ ਮੀਡੀਆ ਨੂੰ ਕਾਲਸ ਕਰਨਾ ਸਟਾਰਟ ਕਰਤਾ ਇਹਨਾਂ ਦਾ ਇੱਕ ਬਹੁਤ ਵੱਡਾ ਜਿਹੜਾ ਪਰਪਸ ਇਹ ਵੀ ਸੀਗਾ ਕਿ ਅਸੀਂ ਆਪਣੇ ਆਪ ਨੂੰ ਹਾਈਲਾਈਟ ਕਰੀਏ ਜਦੋਂ ਉਹ ਸ਼ੋਹਰਤ ਇਹਨਾਂ ਨੂੰ ਮਿਲੀ ਨਹੀਂ ਜਦੋਂ ਕੁਝ ਹੋਇਆ ਹੀ ਨਹੀਂ ਤੇ ਇਹ ਆਪਣੇ মিডিਆ ਹਾਊਸਸ ਨੂੰ ਕਾਲ ਕਰਨ ਲੱਗ ਪਏ ਅਸੀਂ ਜੀ ਵਾਰਦਾਤ ਕੀਤੀ ਹੈ ਤਾਂ ਬੜਾ ਇੰਟਰਸਟਿੰਗਲੀ ਇਹਦੇ ਵਿੱਚ ਪੁਲਿਸ ਤਾਂ ਪਹਿਲਾਂ মিডিਆ ਉੱਥੇ ਪਹੁੰਚ ਗਈ ਐਂਡ ਇਨ ਦਾ ਮਾਰਨਿੰਗ ਇਹ ਆਪਣੇ ਫੇਸਬੁੱਕ ਤੇ ਵੀ ਰਿਸਪੌਂਸਿਬਿਲਟੀ ਚੁੱਕਦੇ ਹੈ ਗੋਪੀ ਨਵਾਂ ਸ਼ਹਿਰਿਆ ਐਂਡ ਮੰਨੂ ਅਗਵਾਨ ਤਾਂ ਉਸ ਤੋਂ ਬਾਅਦ ਜਦੋਂ ਸਾਡੀ ਟੀਮਸ ਮੋਕੇ ਤੇ ਜਾਂਦੀ ਹੈ ਤਾਂ ਇਹਦੇ ਵਿੱਚ ਜਦੋਂ ਅਸੀਂ ਗ੍ਰੇਡ ਨੂੰ ਇਨਸਪੈਕਟ ਕਰ ਲਿਆ ਕਿਉਂਕਿ ਇਹਨਾਂ ਨੂੰ ਡਾਇਰੈਕਸ਼ਨਸ ਇੱਕ ਵੀਡੀਓ ਕਾਲ ਰਾਹੀਂ ਮਿਲੂ ਹੋਈ ਸੀਗੀ ਇਹਨਾਂ ਨੇ ਜਦੋਂ ਗ੍ਰੇਨੇਟ ਚੁੱਕਿਆ ਇਟ ਵਾਸ ਇਨ ਪਾਰਟਸ ਉਹ ਅਸੈਂਬਲਡ ਗ੍ਰੇਨੇਡ ਨਹੀਂ ਸੀਗਾ ਤਾਂ ਇਹਨਾਂ ਨੂੰ ਵੀਡੀਓ ਕਾਲ ਰਾਹੀਂ ਇਨਸਟਰਕਸ਼ਨਸ ਆਂਦੀ ਹੈ ਕਿ ਇਹ ਕਿਵੇਂ ਜੋੜਨਾ ਹੈ ਕਿਵੇਂ ਕਰਨਾ ਹੈ ਸਾਰਾ ਕੁਝ ਇੱਕ ਟਿਊਟੋਰੀਅਲ ਵਾਂਗੂ ਇਹਨੂੰ ਸਮਝਾਇਆ ਜਾਂਦਾ ਹੈ ਬਟ ਵਿਦਆਊਟ ਐਨੀ ਟੈਕਨੀਕਲ ਨੋਹਾਊ ਇਹਨਾਂ ਨੂੰ ਪਤਾ ਨਹੀਂ ਸੀਗਾ ਕੋਈ ਐਕਸਪਰਟਿਸ ਨਹੀਂ ਸੀਗਾ ਇਹਨਾਂ ਨੇ ਆਪਣੇ ਤਰੀਕੇ ਨਾਲ ਜੋੜਿਆ ਤਾਂ ਇਵਨ ਜਦੋਂ ਅਸੀਂ मौके ਤੇ ਗਏ ਪ੍ਰਾਈਮ ਫੋਸੀ ਸਾਨੂੰ ਲੱਗਿਆ ਕਿ ਇਹ ਸ਼ਾਇਦ ਅਸਲ ਗ੍ਰੇਨੇਡ ਵੀ ਨਹੀਂ ਹੈ ਇਟਸ ਅ ਡਮੀ ਗ੍ਰੇਨੇਡ ਜਿਹੜੀ ਸਾਡੀ ਪਹਿਲੀ ਆਬਜ਼ਰਵੇਸ਼ਨ ਸੀਗੀ ਜਿਸ ਤਰ੍ਹਾਂ ਉਹ ਅਸੈਂਬਲਡ ਸੀਗਾ ਉਸ ਤੋਂ ਬਾਅਦ ਚਲੋ ਸਾਡੀ ਬੀਡੀ ਟੀਮ ਆਈ ਬੀਡੀ ਟੀਮ ਨੇ ਮੁੱਕਾ ਵੇਖ ਲਿਆ ਉਹਨਾਂ ਨੇ ਉਸ ਨੂੰ ਰਿਕਵਰ ਕਰ ਲਿਆ ਦੈਨ ਦੇ ਕਨਕਲੂਡਡ ਕਿ ਇਹ ਅਸਲ ਗ੍ਰੇਨੇਡ ਹੈ ਇਟਸ ਅਨ ਆਰਜੀ ਗ੍ਰੇਨੇਡ ਉਸ ਤੋਂ ਬਾਅਦ ਉਹਦਾ ਅਸੀਂ ਡਿਸਪੋਜ਼ਲ ਕਰਾਤਾ ਤਾਂ ਉਹ ਡਮੀ ਗ੍ਰੇਨੇਡ ਨਹੀਂ ਸੀਗਾ ਸੋ ਉਸ ਤੋਂ ਬਾਅਦ ਜਦੋਂ ਇਹ ਸਾਰਾ ਇਨਕਸ਼ਾਫ ਹੋਇਆ ਜਿਹੜਾ ਇਹਦੇ ਵਿੱਚ ਐਫਆਈਆਰ ਹੈ ਉਹਦੇ ਵਿੱਚ ਅਸੀਂ ਸੈਕਸ਼ਨ 111 ਜਿਹੜਾ ਆਰਗੇਨਾਈਜ਼ ਕ੍ਰਾਈਮ ਦਾ ਹੈ ਉਹ اسی ਪਰਚੇ ਦੇ ਵਿੱਚ ਐਡ ਕਰ ਲਿਆ 61 ਸਬਸੈਕਸ਼ਨ 2 ਆ ਬੀ ਐਨ ਐਸ ਪਲੱਸ ਸੈਕਸ਼ਨਸ ਆ 13 14 16 17 18 18 ਬੀ ਐਂਡ 20 ਆਫ ਯੂ ਐਪੀ ਐ ਜਿਹੜਾ ਟੈਰਰ ਕੇਸਿਸ ਦੇ ਵਿੱਚ ਅਸੀਂ ਇਨਵੋਕ ਕਰਦੇ ਆ ਫਰਦਰ ਇਹਦੇ ਵਿੱਚ ਜਿਹੜਾ ਇੱਕ ਬੰਦਾ ਹੈ ਜਿਹਦਾ ਨਾਮ ਜਤਨ ਕੁਮਾਰ ਹੈ ਤਾਂ ਜਦੋਂ ਅਸੀਂ ਕੱਲ ਇਹਨਾਂ ਦਾ ਰਿਮਾਂਡ ਕੋਰਟ ਵੱਲੋਂ ਹਾਸਲ ਇਹਨਾਂ ਦਾ ਕਰ ਲਿਆ ਸੀਗਾ ਉਸ ਤੋਂ ਬਾਅਦ ਇਹਦੇ ਕੋਲੋਂ ਅਸੀਂ ਇੱਕ ਪਿਸਤਲ ਦੀ ਬਰਾਮਦਗੀ ਉਹਨੂੰ ਕਰਨ ਲਈ ਲੈ ਜਾ ਰਹੇ ਸੀਗੇ ਉਹਦੇ ਵਿੱਚ देयर वाज ਐਕਸੀਜ ਆਫ ਫਾਇਰ ਐਂਡ ਹੀ ਵਾਸ ਇੰਜੂਰਡ ਇਨ ਹਿਸ ਨੀ ਥੈਨ ਹੀ ਵਾਸ ਸ਼ਿਫਟਡ ਟੂ ਸਿਵਲ ਹਸਪੀਟਲ ਬਟਾਲਾ ਬਟ ਹੀ ਇਜ਼ ਸੇਫ ਐਂਡ ਸਟੇਬਲ ਇਹ ਕਿਦਰਾ ਮਾਤਰ ਦੇ ਕਿਸ ਤਰ੍ਹਾਂ ਹੋਇਆ ਇਨੀਸ਼ੀਅਲੀ ਜਦੋਂ ਆ ਉਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਐਕਸਪਲੋਸਿਵ ਐਕਟ ਦੀ ਧਾਰਾਵਾਂ ਦੇ ਤਹਿਤ ਸ਼ੁਰੂ ਦੇ ਵਿੱਚ ਪਰਚਾ ਦਰਜ ਹੋਇਆ ਫਿਰ ਜਦੋਂ ਸਾਰਾ ਇਨਕਸ਼ਾਫ ਹੋਇਆ ਐਂਡ ਇਹਨਾਂ ਦੀ ਮਨਸ਼ਾ ਕੀ ਸੀ ਕਿ ਪੂਰੀ ਕਨਸਪੀਰੇਸੀ ਕੀ ਸੀਗੀ ਇਹਦੇ ਵਿੱਚ ਫਿਰ ਅਸੀਂ ਬੀਐਨਐਸ ਦੀ 111 ਐਂਡ ਕਾਰਟ 2 ਜਿਹੜਾ ਇਨਵੋਵ ਕਰਤਾ ਇਸ ਤੋਂ ਇਲਾਵਾ ਯੂਏਪੀਏ ਦੇ ਵੱਖ-ਵੱਖ ਜਿਹੜੀ ਧਾਰਾਵਾਂ ਹੈ ਅਸੀਂ ਇਹਦੇ ਵਿੱਚ ਇਨਵੋਵ ਕਰਤੀਆਂ ਸਰ ਜਿਹੜਾ ਲੋਕ ਫੜੇ ਗਏ ਹੈ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਕ੍ਰਿਮੀਨਲ ਬੈਕਗ੍ਰਾਉਂਡ ਉਹ ਦੈਟਸ ਪਾਰਟ ਆਫ ਇਨਵੈਸਟੀਗੇਸ਼ਨ ਹਰ ਜੇ ਮੇਰੇ ਕੋਲ ਰਿਕਾਰਡ ਨਹੀਂ ਹੈ ਦੈਟ ਵਿਲ ਬੀ ਸ਼ੇਅਰਡ ਸਬਸਕੁਐਂਟਲੀ ਸਰ ਨੂੰਗੋ ਮਾਰਦੇ ਹੈਗੇ ਜੀ ਪੁਲਿਸ ਕੋਲ ਆਈ ਥਿੰਕ 4 ਡੇਸ ਸਰ ਨੂੰਗੋ ਲੰਗ ਕਰ ਰਿਹਾ ਕਿ ਉਹ ਨਾ ਹੀ ਮੁਕੀ ਨਮਾਸ਼ਾਰੀ ਹੈ ਇਹਦੀ ਪਰੇ ਨਹੀਂ ਅਸੀਂ ਜਦੋਂ ਇਹਨਾਂ ਨੇ ਫੇਸਬੁੱਕ ਪੋਸਟ ਕਰਾਹੀ ਇਹਦੀ ਰਿਸਪੌਂਸਿਬਿਲਟੀ ਚੁੱਕੀ ਹੈ ਉਹ ਵੀ ਅਸੀਂ ਉਹਨੂੰ ਵੀ ਨਾਮਿਨੇਟ ਕਰਤਾ ਹੈ ਕਿ ਪਿੱਛੇ ਕੇਸਸ ਦੇ ਵਿੱਚ ਉਹਦਾ ਰੈਗੂਲਰਲੀ ਨਾਮ ਆ ਰਿਹਾ ਤਾਂ ਉਹਨੂੰ ਵੀ ਅਸੀਂ ਹੀ ਇਸ ਅਕਿਊਜ਼ਡ ਇਸ ਕੇਸ ਦੇ ਇਹ ਕਿਹਦੇ ਰਿਜਨ ਆ ਰਿਹਾ ਮਨੂ ਅਫਗਾਨ ਪੁੱਛ ਰਿਹਾ ਉਹ ਚਲੋ ਵੀ ਨੋ ਉਹ ਫੋਰਨ ਬੇਸਡ ਹੈ ਬਟ ਉਹ ਸਾਡੀ ਡੀਟੇਲਸ ਅਸੀਂ ਸ਼ੇਅਰ ਨਹੀਂ ਕਰ ਸਕਦੇ ਅਸੀਂ ਬਿੱਲਾ ਦੀ ਕਿਹੜੀ ਤਰ੍ਹਾਂ ਉਹ ਵੀ ਫੋਰਨ ਬੇਸਡ ਹੈ ਇਹ ਜਿਹੜਾ ਮਨੂ ਅਫਗਾਨ ਇਹ ਡਾਇਰੈਕਟਲੀ ਇਹਨਾਂ ਨੂੰ ਨਹੀਂ ਇਨਸਟਰੁਕਟ ਕਰ ਰਹਾ ਸੀਗਾ ਇੱਕ ਇੰਟਰਮੀਡੀਅਰੀ ਐਂਟੀਟੀ ਹੈ ਮਨਿੰਦਰ ਬਿੱਲਾ ਉਹਦੇ ਰਾਹੀਂ ਉਹ ਇਹਨਾਂ ਨੂੰ ਚਲਾ ਰਹਾ ਸੀਗਾ ਤਾਂ ਇਹਦਾ ਮਨਿੰਦਰ ਬਿੱਲੇ ਦਾ ਪਿੱਛੇ ਇੱਕ ਅਟੈਕ 'ਚ ਵੀ ਨਾਮ ਆਇਆ ਸੀਗਾ ਤਾਂ ਬਟ ਐਜ਼ ਆਫ ਨਾਓ ਉਹ ਫੋਰਨ ਬੇਸਡ ਹੈ ਕਾਫੀ ਅਸੀਂ ਉਹਦੇ ਤੇ ਇੰਟਰਨੈਸ਼ਨਲ ਜਿਹੜੀ ਏਜੰਸੀਜ਼ ਆ ਉਹਨਾਂ ਦੇ ਨਾਲ ਕੋਆਰਡੀਨੇਸ਼ਨ ਕਰਕੇ ਉਹਨੂੰ ਵੀ ਜਲਦ ਅਸੀਂ ਕਾਬੂ ਕਰਾਂਗੇ ਸਰ ਇਨਵੈਸਟੀਗੇਸ਼ਨ ਵਿੱਚ ਕੋਈ ਪਤਾ ਚੱਲਿਆ ਸਰ ਕਿਸ ਵੇਚ ਤੇ ਇਹਨਾਂ ਨੂੰ ਨਾਲ ਕੋਈ ਲਾਜ ਕਰਕੇ ਜਾਂ ਫਿਰ ਨਸ਼ੇ ਦੀ ਪੂਕਤੀ ਕਰਦੇ ਨਹੀਂ ਇਹਨਾਂ ਦਾ ਪਿੱਛੇ ਜਿਹੜਾ ਮਨਿੰਦਰ ਬਿੱਲਾ ਹੈ ਇਹਨਾਂ ਚੋਂ ਇੱਕ ਬੰਦਾ ਹੈ ਉਹਦੇ ਨਾਲ ਪਹਿਲਾਂ ਹੀ ਪੁਰਾਣਾ ਵਾਕਫਤ ਸੀਗੀ ਸੋ ਉਹਨਾਂ ਨੇ ਓਵਰ ਪੀਰੀਅਡ ਆਫ ਟਾਈਮ ਨੂੰ ਬ੍ਰੇਨ ਵਾਸ਼ ਕਰਤਾ ਰੈਡੀਕਲਾਈਜ਼ ਕਰਤਾ ਨਾਲ ਪੈਸੇ ਦੀ ਲਾਲਚ ਵੀ ਦਿੱਤੀ ਕੁਝ ਪੈਸੇ ਉਹਨਾਂ ਨੂੰ ਮਸੂਲ ਵੀ ਹੋਏ ਬਟ ਬਹੁਤ ਕਟ ਰਕਮ ਸ਼ੁਰੂ ਦੇ ਵਿੱਚ ਤਾਂ 1000 ਰੁਪਏ ਪਾਇਆ ਫਿਰ ਆਈ ਥਿੰਕ 10000 ਰੁਪਏ ਬਾਅਦ ਚ ਪਾਇਆ ਬਹੁਤ ਕਟ ਰਕਮ ਨੂੰ ਪਾਈ ਸੀਗੀ ਤਾਂ ਉਹਦੇ ਵਿੱਚ ਬਟ ਲਾਲਚ ਬਹੁਤ ਵੱਡੀ ਦਿੱਤੀ ਸੀਗੀ ਉਹ ਪੈਸੇ ਕਿਸੇ ਨੂੰ ਇਹਨਾਂ ਨੂੰ ਮਿਲੇ ਨਹੀਂ ਥੈਂਕ ਯੂ ਜੀ ਅੱਜ ਦੇਖੋ ਅੱਗੇ ਸੋਸ਼ਲ ਜਾਰਗਨਸ ਅੱਛਾ ਸਰ ਮੈਂ ਇੱਕ ਹੋਰ ਅਦਾਇਕ ਹੋਵੇ ਮੈਂ ਇਹ ਵੀ ਕਰ ਨਹੀਂ ਸਕਦਾ ਬੇਸਿਕਲੀ ਆ ਗਏ ਇਹ ਇਹ ਮੈਂ ਸ਼ੁਰੂ ਦੇ ਵਿੱਚ ਜਦੋਂ ਬਰੀਫਿੰਗ ਸਟਾਰਟ ਕਰਤੀ ਬਿਫੋਰ ਡਿਸਕ੍ਰਾਈ빙 ਦਾ ਇਨਸੀਡੈਂਟ ਆਈ ਸੈਟ ਇਟਸ ਆ ਆਈਐਸਆਈ ਬੈਕ ਬੀਕੇ ਮੋਡਿਊਲ ਤਾਂ ਇਹਦੇ ਚ ਕੋਈ ਉਹ ਸ਼ੱਕ ਜਾਂ ਉਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਤਾਂ ਇਹ ਡਰੋਨ ਆਪਰੇਸ਼ਨਸ ਰਾਹੀ ਜਾਂ ਬੁਝੇ ਤਰੀਕੇ ਰਾਹੀ ਇਹ ਸਾਰਾ ਪਾਰ ਤੋਂ ਆਉਂਦਾ ਫਰੋਂ ਪਾਕਿਸਤਾਨ ਮਨ ਜੇ ਬੁਲਾਇਆ ਰਹਿਣੇ ਤੇ ਇਹਦੇ ਪਰਚੇ ਦਰਜਾ ਯੂਪੀ ਦਾ ਵੀ ਪਰਚਾ ਦਰਜ ਹੈ ਮੁਕਾਬਲਾ ਦਾ ਕਿੱਥੇ ਐਂਡਰਸੂ ਕਿਲਾ ਲਾਲ ਸਿੰਘ ਏਰੀਆ ਹੈਗਾ ਸਾਡਾ ਫਤੇਗਰ ਚੂੜਿਆ ਸਬਡਿਵੀਜ਼ਨ ਹੈਗਾ ਉਥੇ ਜੀ ਠੀਕ ਹੈ ਜੀ ਥੈਂਕ ਯੂ